ਵਿਆਹ ਵਿੱਚ ਪੈ ਗਏ ਗੜੇ, ਭੰਨ ਦਿੱਤੀਆਂ ਗੱਡੀਆਂ, ਮਿੰਟਾਂ ਵਿੱਚ ਲੱਖਾਂ ਰੁਪਏ ਹੋ ਗਏ ਪਾਣੀ ਪਾਣੀ। ਅਕਸਰ ਹੀ ਕਈ ਵਾਰ ਕੁਦਰਤ ਆਪਣਾ ਐਸਾ ਰੂਪ ਦਿਖਾਉਂਦੀ ਹੈ ਜਿਸ ਦਾ ਕਿ ਇਨਸਾਨ ਨੇ ਅੰਦਾਜ਼ਾ ਵੀ ਨਹੀਂ ਲਾਇਆ ਹੁੰਦਾ। ਜਿਵੇਂ ਕਿ ਪਿਛਲੇ ਦਿਨੀ ਮੀਂਹ ਅਤੇ ਗੜਿਆਂ ਨੇ ਕਈ ਥਾਵਾਂ ਤੇ ਬਹੁਤ ਨੁਕਸਾਨ ਕੀਤਾ ਹੈ। ਉੱਥੇ ਹੀ ਹੁਣ ਇੱਕ ਵਿਆਹ ਦੀ ਵੀਡੀਓ ਬਹੁਤ ਵਾਇਰਲ ਹੋ ਰਹੀ ਹੈ। ਦਰਅਸਲ ਇੱਕ ਪੈਲਸ ਵਿੱਚ ਵਿਆਹ ਹੋ ਰਿਹਾ ਸੀ ਅਤੇ ਸਾਰਾ ਖਾਣ ਪੀਣ ਦਾ ਪ੍ਰਬੰਧ ਬਾਹਰ ਗਰਾਊਂਡ ਵਿੱਚ ਕੀਤਾ ਹੋਇਆ ਸੀ ਅਤੇ ਬਰਾਤੀ ਖਾਣਾ ਖਾ ਰਹੇ ਸੀ, ਪਰ ਇੱਕੋ ਦਮ ਐਨੇ ਗੜੇ ਪੈਣ ਲੱਗੇ ਕਿ ਬਰਾਤੀਆਂ ਨੂੰ ਪਲੇਟਾਂ ਛੱਡ ਕੇ ਭੱਜਣਾ ਪੈ ਗਿਆ, ਕਿਉਂਕਿ ਗੜਿਆਂ ਦਾ ਸਾਈਜ਼ ਇੰਨਾ ਵੱਡਾ ਸੀ ਕਿ ਜਦੋਂ ਬਰਾਤੀਆਂ ਦੇ ਲੱਗ ਰਹੇ ਸੀ ਤਾਂ ਉਹਨਾਂ ਦੇ ਸੱਟ ਵੱਜ ਰਹੀ ਸੀ, ਜਿਸ ਕਾਰਨ ਵਿਆਹ ਵਿੱਚ ਇੱਕੋ ਦਮ ਭਾਜੜਾਂ ਪੈ ਗਈਆਂ। ਇੱਥੋਂ ਤੱਕ ਕਿ ਗੜਿਆਂ ਨੇ ਬਰਾਤੀਆਂ ਦੀਆਂ ਕਈ ਗੱਡੀਆਂ ਦੇ ਸ਼ੀਸ਼ੇ ਤੱਕ ਵੀ ਤੋੜ ਦਿੱਤੇ ਅਤੇ ਵਿਆਹ ਵਿੱਚ ਬਣਿਆ ਸਾਰਾ ਖਾਣਾ ਹੀ ਖਰਾਬ ਹੋ ਗਿਆ। ਤਕਰੀਬਨ 4 ਘੰਟਿਆਂ ਬਾਅਦ ਮੀਂਹ ਹਟਣ ਤੋਂ ਬਾਅਦ ਜੋ ਕੁਝ ਬਚਿਆ ਸੀ baraat ਖਾ ਕੇ ਵਾਪਸ ਚਲੀ ਗਈ। ਸੋ ਸ਼ਾਇਦ ਇਸੇ ਲਈ ਕਿਹਾ ਜਾਂਦਾ ਹੈ ਕਿ ਕੁਦਰਤ ਦਾ ਕੁਝ ਨਹੀਂ ਪਤਾ ਕਿ ਕਿਹੜੇ ਟਾਈਮ ਕਦੋਂ ਕਿੱਥੇ ਕੀ ਕਰ ਦੇਵੇ। ਸੋ ਤੁਹਾਡੇ ਇਸ ਬਾਰੇ ਕੀ ਵਿਚਾਰ ਨੇ, ਕਮੈਂਟਾਂ ਵਿੱਚ ਜ਼ਰੂਰ ਦਿਓ। ਇਸ ਵੀਡੀਓ ਨੂੰ ਅੱਗੇ ਸ਼ੇਅਰ ਕਰਕੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ।